ਕਿਸੇ ਕਿਸਾਨ ਦੇ ਖਾਤੇ 'ਚ ਪੈਸੇ ਲਈ ਫਾਰਮ ਭਰੇ ਜਾਣੇ ਸੀ, ਕਿਸੇ ਬਜ਼ੁਰਗ ਦਾ ਆਯੁਸ਼ਮਾਨ ਕਾਰਡ ਬਣਨਾ ਸੀ। ਔਰ ਇੰਨੀ ਜ਼ਿਆਦਾ ਗੁੰਡਾਗਰਦੀ ਹੈ ਕਿ ਬਈ ਬਾਰਡਰ ਦੇ ਉੱਤੇ ਨਾਕਾ ਲਾ ਕੇ ਚਾਰੋਂ ਬੰਨੇ ਪਿੰਡ ਦੇ ਇਹਨਾਂ ਨੇ ਬੈਰੀਅਰ ਲਾ ਕੇ ਪਾਰਟੀ ਦੇ ਵਰਕਰਾਂ ਨੂੰ ਗ੍ਰਿਫਤਾਰ ਕੀਤਾ, ਡਿਟੇਨ ਕੀਤਾ ਔਰ ਚਾਰੇ ਬੰਨੇ, ਔਰ ਪਿੰਡ ਦੇ ਅੰਦਰ ਵੀ ਏਡੀ ਪੁਲਿਸ ਲਾਈ ਹੋਈ ਹੈ। ਜਿਹੜੇ ਤੇ ਗੈਂਗਸਟਰ ਨੇ ਉਹ ਦੰਦੇ ਹੁੰਦੇ ਫਿਰਦੇ ਨੇ, ਰੋਜ਼ ਕਤਲ ਹੋ ਰਹੇ ਨੇ, ਰੋਜ਼ ਗੁੰਡਾਗਰਦੀ ਵੱਧ ਰਹੀ ਹੈ, ਰੋਜ਼ ਡਰੱਗਸ ਵਿਕ ਰਹੀ ਆ। ਤੇ ਪੁਲਿਸ ਸਾਰੀ ਇਸ ਕੰਮ ਚ ਲਾਤੀ ਵੀ ਗਰੀਬਾਂ ਦੀ ਭਲਾਈ ਨਾ ਕਰ ਸਕੋ। ਪੁਲਿਸ ਸਾਰੀ ਇਸ ਕੰਮ ਚ ਲਾਤੀ ਕਿ ਬੀਜੇਪੀ ਦੇ ਲੋਕ ਗਰੀਬਾਂ ਦੇ ਕਾਰਡ ਕਿਉਂ ਬਣਾਈ ਜਾਂਦੇ ਆ। ਇਹ ਜਿਹੜਾ ਨਲਾਇਕੀ ਨਿਕੰਮਾਪਨ ਆ ਸਰਕਾਰ ਦਾ, ਜੋ ਮਨੀਸ਼ ਸਿਸੋਦੀਆ ਸਾਹਿਬ ਨੇ ਕਿਹਾ ਸਾਮ ਦਾਮ ਦੰਡ ਭੇਦ, ਸਰਕਾਰ ਉਸੇ ਨੀਤੀ ਤੇ ਚੱਲ ਰਹੀ ਆ। ਪਰ ਬੀਜੇਪੀ ਦਾ ਕਾਰਜਕਰਤਾ ਨਾ ਰੁਕਣ ਵਾਲਾ ਹੈ ਨਾ ਥੱਕਣ ਵਾਲਾ ਹੈ। ਅੱਜ ਸਾਡੀ ਸਾਰੀ ਮੋਹਾਲੀ ਦੀ ਟੀਮ ਦੇਖੋ, ਭਾਨੂ ਪ੍ਰਤਾਪ ਜੀ ਸਾਡੇ ਸੈਕਟਰੀ, ਖੰਨਾ ਜੀ ਸਾਡੇ ਸੈਕਟਰੀ, ਕਮਲ ਸੈਣੀ ਜੀ ਸਾਡੇ ਹਲਕਾ ਇੰਚਾਰਜ ਨੇ, ਰਾਣਾ ਜੀ ਸਾਡੇ ਅੱਗੇ ਸੀਨੀਅਰ ਨੇਤਾ ਨੇ। ਦੇਖੋ ਉਂਗਲੀ ਤੇ ਚੋਟ ਲੱਗੀ ਆ, ਭਾਈ ਸਾਹਿਬ ਅੱਗੇ ਬੈਠੇ ਨੇ, ਬੱਸ ਤੇ ਚੜਾਉਂਦੇ ਚੜਾਉਂਦੇ ਗਿਰ ਗਏ,
ਇੱਕ ਬੱਸ ਚੜਾ ਦਿੱਤੀ, ਇੱਕ ਤੇ
ਇੱਕ ਤੇ ਬੱਸ ਚੜਾਤੀ ਹੈ। ਇਹ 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 ਜਿਹੜੀ ਗੁੰਡਾਗਰਦੀ
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ।
ਆ ਦੇਖੋ, ਆ ਆ ਦੇਖੋ, ਆਮ ਆਦਮੀ ਪਾਰਟੀ ਦਾ ਕੈਂਪ ਲੱਗ ਰਿਹਾ ਹੈ, ਨਿਸ਼ੁਲਕ camp, voter card, Ayushman card, e Shram card, Aadhaar update card. ਇਹ ਕੁਲਜੀਤ ਸਿੰਘ ਰੰਧਾਵਾ ਜੀ ਆਪ ਕੈਂਪ ਲਾ ਰਹੇ ਨੇ ਵਿਕਾਸ ਨਗਰ 'ਚ। ਆਮ ਆਦਮੀ ਪਾਰਟੀ ਵਾਲੇ ਕੈਂਪ ਲਾਉਣ ਤੇ ਚੱਲੇਗਾ, ਇਹ ਜੇ ਬੀਜੇਪੀ ਵਾਲੇ, ਸਕੀਮਾਂ ਮੋਦੀ ਦੀਆਂ, ਤੁਸੀਂ ਕੈਂਪ ਲਾ ਲਓ ਤਾਂ ਠੀਕ ਆ, ਤੇ ਜੇ ਬੀਜੇਪੀ ਵਾਲੇ ਕੈਂਪ ਲਾਉਣਗੇ ਤੇ ਜੀ ਇਹ ਡਾਟਾ ਚੋਰੀ ਕਰਦੇ ਆ ਜੀ। ਇਸ ਕਰਕੇ ਇਹ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆ, ਇਹ ਇਹ ਤੋਂ ਪਤਾ ਚੱਲਦਾ ਹੈ ਕਿ ਇਹਨਾਂ ਦੀ ਜ਼ਮੀਨ ਖਿਸਕ ਚੁੱਕੀ ਆ ਔਰ ਇਹ ਕਿਵੇਂ ਬੀਜੇਪੀ ਤੋਂ ਡਰਦੇ ਨੇ, ਕਿਵੇਂ ਬੀਜੇਪੀ ਤੋਂ ਇਹ ਭੈਭੀਤ ਨੇ, ਉੱਥੋਂ ਇਹ ਗੱਲ ਪਤਾ ਚੱਲਦੀ ਆ। ਪਰ ਇਹਨਾਂ ਦੀ ਇਹ ਕਾਰਵਾਈ, ਸਾਨੂੰ ਇਹ ਗ੍ਰਿਫਤਾਰ ਕਰਕੇ ਲੈ ਕੇ ਜਾ ਰਹੇ ਨੇ, ਪਤਾ ਨਹੀਂ ਕਿੱਥੇ ਲੈ ਕੇ ਜਾ। ਥਾਣੇ ਸਾਹਿਬ ਕਿੱਥੇ ਚੱਲੇ ਹੋ, ਦੱਸ ਦਿਓ ਕਿਹੜੇ ਥਾਣੇ ਲੈ ਕੇ ਜਾਓਗੇ? ਦੱਸ ਵੀ ਨਹੀਂ ਰਹੇ ਕਿੱਥੇ ਲੈ ਕੇ ਜਾਓਗੇ। ਅੱਛਾ, ਉਹ ਵਿਚਾਰਾ ਦੀ ਕੋਈ ਕਸੂਰ ਨਹੀਂ ਹੁੰਦਾ, ਆਪੇ ਮਜਬੂਰ ਨੇ, ਉੱਤੋਂ ਆਰਡਰ ਆਏ ਹੋਏ ਨੇ ਹਾਕਮਾਂ ਦੇ। ਆਹ ਦੇਖੋ, ਇਹ ਆ ਭਾਈ ਸਾਹਿਬ ਦੇ ਸਾਡੇ ਤੇ ਬੱਸ ਹੀ ਚੜਾ ਦਿੱਤੀ ਵਿਚਾਰੇ ਦੇ ਉੱਤੇ। ਹਾਂ,
ਧੱਕਾ ਮੁੱਕੀ ਕਰ ਰਹੇ ਆ ਜੀ ਬੰਦਿਆਂ ਨੂੰ।
ਸੋ ਇਸ ਕਰਕੇ ਇਹ ਇਹ ਜਿਹੜੀ ਇਹ ਇਹ ਜਿਹੜੀ ਗੁੰਡਾਗਰਦੀ ਦੀ ਪਾਲਿਸੀ ਹੈ ਪੰਜਾਬ ਸਰਕਾਰ ਦੀ, ਇਹ ਤੋਂ ਬੀਜੇਪੀ ਵਾਲੇ ਨਾ ਡਰਨ ਵਾਲੇ ਆ ਨਾ ਝੁਕਣ ਵਾਲੇ ਆ।
ਕਿਹੜੀ ਗੁੰਡਾਗਰਦੀ ਹੈ? ਪੰਜਾਬ ਹੈ।
ਸਾਡਾ ਸੰਘਰਸ਼ ਜਿਹੜਾ ਉਹ ਜਾਰੀ ਰਹੇਗਾ, ਸਾਡੀ ਲੜਾਈ ਜਾਰੀ ਰਹੇਗੀ। ਹਰੇਕ ਗਰੀਬ ਆਦਮੀ ਨੂੰ ਮੋਦੀ ਸਾਹਿਬ ਦੀਆਂ ਸਕੀਮਾਂ ਦਾ ਫਲ ਲਾਭ ਮਿਲ।